ਲਾਮਿਸਾਲ ਏਕਤਾ ਦਾ ਸਬੂਤ ਦਿੰਦੇ ਹੋਏ ਉਹਨੂੰ ਵਿਫਲ ਕਰਤਾ ਔਰ ਉਹਨਾਂ ਲੋਕਾਂ ਨੂੰ ਮੰਦਿਰ ਤੋਂ ਭਜਾ ਦਿੱਤਾ।
ਕੋਈ ਵੀ ਘਟਨਾ ਇਸ ਤਰ੍ਹਾਂ ਦੀ ਹੁੰਦੀ ਹੈ, ਉਹਦੇ ਅਸੀਂ ਵਾਸਤੇ ਸਾਰੇ ਇਕੱਠੇ ਹਾਂ।
ਜਿਹੜਾ ਇੱਕ ਧੰਨਵਾਦੀ ਪ੍ਰੋਗਰਾਮ ਰੱਖਿਆ ਹੈ ਜੀ, ਤੁਸੀਂ ਦੇਖਿਆ ਹੋਣਾ ਠਾਠਾਂ ਮਾਰਦਾ ਇਕੱਠ, ਸਾਰਾ ਸਮਾਜ। ਇਹ ਜਿਹੜਾ ਇਕੱਠ ਹੋਇਆ ਨਾ, ਇਹ ਹਿੰਦੂ ਸਮਾਜ ਦੀ ਜੋ ਇਕਜੁੱਟਤਾ ਹੈ ਨਾ, ਇਹਨੂੰ ਦਰਸਾਉਂਦਾ ਹੈ।
ਤਾਂ ਐਸਐਸਪੀ ਸਾਹਿਬ ਨੂੰ ਇਹ ਰਿਕੁਐਸਟ ਕਰਾਂਗੇ ਵੀ ਇਸ ਮੁਕੱਦਮੇ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਤੇ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਦਿਲਵਾਉਣ।
ਇਹ ਜਿਹੜੀ ਪਿਛਲੇ ਮਹੀਨੇ ਗੈਰ ਸਮਾਜਿਕ ਤੇ ਸ਼ਰਾਰਤੀ ਅਨਸਰਾਂ ਨੇ ਇਸ ਪਵਿੱਤਰ ਮੰਦਿਰ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਦੇ ਤੇ ਨਾਜਾਇਜ਼ ਕਬਜ਼ਾ ਕਰਨ ਦਾ ਕੋਸ਼ਿਸ਼ ਕੀਤੀ, ਉਹਨੂੰ malerkotla ਦੇ ਆਵਾਮ ਨੇ, ਸਾਰੇ ਹਿੰਦੂ ਭਾਈਚਾਰੇ ਨੇ ਲਾਮਿਸਾਲ ਏਕਤਾ ਦਾ ਸਬੂਤ ਦਿੰਦੇ ਹੋਏ ਉਹਨੂੰ ਵਿਫਲ ਕਰਤਾ ਔਰ ਉਹਨਾਂ ਲੋਕਾਂ ਨੂੰ ਮੰਦਿਰ ਤੋਂ ਭਜਾ ਦਿੱਤਾ। ਲੇਕਿਨ ਇਹ ਗੱਲ ਬੜੀ ਅਨਫੋਰਚੂਨੇਟ ਹੈ ਕਿ ਇੱਕ ਮੌਜੂਦਾ ਸਰਕਾਰ ਦੇ ਵੇਲੇ ਕੋਈ ਸ਼ਰਾਰਤੀ ਅਨਸਰ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਕੇ ਇੱਕ ਐਦਾਂ ਮੰਦਿਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਗੱਲ ਹੈ। ਔਰ ਮੈਂ ਸਮਝਦਾ ਇਹਦਾ ਸਰਕਾਰ ਨੂੰ ਵੀ ਇਹਦਾ ਨੋਟਿਸ ਲੈਣਾ ਚਾਹੀਦਾ ਹੈ। ਪਰ ਪੁਲਿਸ ਪ੍ਰਸ਼ਾਸਨ ਨੇ ਉਸ ਦਿਨ ਬਹੁਤ ਅੱਛਾ ਰੋਲ ਅਦਾ ਕੀਤਾ, ਛੇਤੀ ਮੌਕੇ ਤੇ ਆਏ ਔਰ ਜਵਾਬਦੇਹੀ ਨਾਲ ਉਹਨਾਂ ਲੋਕਾਂ ਨੂੰ ਕੱਢਿਆ। ਅੱਜ ਦਾ ਜਿਹੜਾ ਸਾਡਾ ਇਕੱਠ ਸੀ, ਜਿਹੜੀਆਂ ਸ਼ਹਿਰ ਦੀਆਂ ਸੰਸਥਾਵਾਂ ਨੇ, ਉਹ ਧਾਰਮਿਕ ਸੰਸਥਾਵਾਂ ਨੇ ਔਰ ਜਾਂ ਉਹ ਸਾਰੇ ਲੋਕ ਜਿਨ੍ਹਾਂ ਨੇ ਉਸ ਦਿਨ ਸਹਿਯੋਗ ਦਿੱਤਾ, ਉਹਨਾਂ ਪ੍ਰਤੀ ਅਸੀਂ ਅੱਜ ਆਭਾਰ ਪ੍ਰਗਟ ਕਰਨ ਲਈ, ਉਹਨਾਂ ਦਾ ਸ਼ੁਕਰਾਨਾ ਕਰਨ ਲਈ ਅੱਜ ਇਹ ਜਿਹੜੀ ਕਾਲੀ ਦੇਵੀ ਮੰਦਿਰ ਕਮੇਟੀ ਹੈ, ਇੰਤਜ਼ਾਮੀਆ ਕਮੇਟੀ ਅਨਿਲ ਮੋਦੀ ਜੀ ਦੀ ਪ੍ਰਧਾਨਗੀ ਹੇਠ, ਉਹਨਾਂ ਨੇ ਇਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਔਰ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਸਾਰੇ ਸੱਜਣਾਂ ਦਾ ਧੰਨਵਾਦ ਕੀਤਾ, ਖਾਸ ਕਰਕੇ ਨੌਜਵਾਨਾਂ ਦਾ, ਜਿਨ੍ਹਾਂ ਨੇ ਉਸ ਦਿਨ ਸਾਡੇ ਇੱਕ ਸੱਦੇ ਦੇ ਉੱਤੇ ਇਹ ਮੰਦਿਰ ਦੀ ਆਨ ਬਾਨ ਸ਼ਾਨ ਤੇ ਮਰਿਆਦਾ ਵਾਸਤੇ ਇਕੱਠੇ ਹੋ ਕੇ ਇਹ ਲੜਾਈ ਲੜੀ। ਔਰ ਅਸੀਂ ਇਹ ਵੀ ਅੱਜ ਸਾਰਿਆਂ ਨੇ ਮਹਿਸੂਸ ਕੀਤਾ ਕਿ ਸਮਾਜ ਦੇ ਵਿੱਚ ਏਕੇ ਦੀ ਲੋੜ ਹੈ, ਸਮਾਜ ਦੇ ਵਿੱਚ ਇਕੱਠ ਦੀ ਲੋੜ ਹੈ, ਸਮਾਜ ਦੇ ਵਿੱਚ ਯੂਨਿਟੀ ਦੀ ਲੋੜ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮਾੜਾ ਅਨਸਰ ਐਦਾਂ ਦੀ ਕਾਰਵਾਈ ਨਾ ਕਰੇ ਔਰ ਸਮਾਜ ਨੂੰ ਜਿਹੜਾ ਸਮਾਜ ਦਾ ਸਤਿਕਾਰ ਹੈ, ਸਮਾਜ ਦਾ ਜਿਹੜਾ ਇੱਜ਼ਤ ਹੈ ਉਹ ਮਿਲਦੀ ਰਹੇ, ਚਾਹੇ ਉਹ ਪ੍ਰਸ਼ਾਸਨ ਹੋਵੇ, ਚਾਹੇ ਉਹ ਮੌਕੇ ਦੀ ਸਰਕਾਰ ਹੋਵੇ, ਚਾਹੇ ਉਹ ਸਰਕਾਰ ਦਾ ਨੁਮਾਇੰਦਾ ਹੋਵੇ।
ਲਵੀਨ ਜੀ ਸਿੱਧੂ IAS retired ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਸਾਡੇ ਅੰਕੂ ਜ਼ਖਮੀ ਜੀ, ਪ੍ਰੇਮ ਸਾਗਰ ਜੀ, ਬੇਅੰਤ ਕਿੰਗ ਜੀ, ਹੋਰ ਸਾਰੇ ਸਮਾਜ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਮੌਕਾ ਸੰਭਾਲਿਆ, ਪੂਰੇ ਤਰੀਕੇ ਨਾਲ ਸਾਰਾ ਐਨ ਪਲਾਨ ਕਰਕੇ ਉਹਨਾਂ ਨੂੰ ਉਹਨਾਂ ਦੀ ਮਨਸੂਬਿਆਂ ਨੂੰ ਵਿਫਲ ਕੀਤਾ, ਉਹਨਾਂ ਨੂੰ ਕਿਸੇ ਤਰੀਕੇ ਨਾਲ ਕਾਮਯਾਬ ਨਹੀਂ ਹੋਣ ਦਿੱਤਾ। ਧੰਨਵਾਦ।
ਜੀ, ਅੱਜ ਕਿਵੇਂ ਤੁਸੀਂ ਧਾਰਮਿਕ ਸਮਾਗਮ ਕਰਾਇਆ, ਅੱਜ ਮੰਦਿਰ 'ਚ ਧੰਨਵਾਦ ਵੀ ਕੀਤਾ ਸਾਰੀ ਸੰਸਥਾਵਾਂ ਦਾ।
ਇਹ ਅਸੀਂ ਜੀ ਅੱਜ ਸਨਮਾਨ ਸਮਾਰੋਹ ਤੇ ਧੰਨਵਾਦ ਸਮਾਰੋਹ ਕੀਤਾ ਸੀ।
ਜੀ।
ਹਿੰਦੂ ਸਮਾਜ ਸਾਰਾ ਅੱਜ ਇਕੱਠਾ ਹੋਇਆ ਹੈ, ਕਿਉਂਕਿ ਪਿਛਲੇ 30 ਤਰੀਕ ਨੂੰ, 30 ਜੂਨ ਨੂੰ ਇਸ ਮੰਦਿਰ ਤੇ ਸ਼ਰਾਰਤੀ ਤੱਤਵਾਂ ਨੇ, ਗੈਰ ਸਮਾਜਿਕ ਬੰਦਿਆਂ ਨੇ ਆ ਕੇ ਇਸ ਮੰਦਿਰ ਦੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ।
ਜੀ।
ਉਹ ਜਿਹੜਾ ਕਿ ਸਮਾਜ ਇਕੱਠਾ ਹੋ ਕੇ, ਸੰਗਠਿਤ ਹੋ ਕੇ ਉਹਨੂੰ ਵਿਫਲ ਕਰ ਦਿੱਤਾ ਗਿਆ। ਵਿਫਲ ਕਰਨ ਤੋਂ ਬਾਅਦ ਇਹ ਪੁਲਿਸ ਨੇ ਵੀ ਸਾਡੀ ਉਸ ਦਿਨ ਆਪਣੀ ਕਾਫੀ ਹੈਲਪ ਕੀਤੀ। ਪੁਲਿਸ ਦੇ ਸਹਿਯੋਗ ਨਾਲ ਇਹ ਸਾਰਾ ਸਾਨੂੰ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਨਸੂਬੇ ਸੀ ਉਹਨੂੰ ਵਿਫਲ ਕਰਨ 'ਚ ਸਾਨੂੰ ਕਾਮਯਾਬੀ ਮਿਲੀ। ਤੇ ਅਸੀਂ ਅੱਜ ਸਾਰਾ ਸਮਾਜ, ਹਿੰਦੂ ਸਮਾਜ ਇਕੱਠਾ ਹੋਇਆ ਹੈ ਤੇ ਇਹ ਵੀ ਘਟਨਾ ਇਸ ਤਰ੍ਹਾਂ ਦੀ ਹੁੰਦੀ ਹੈ, ਉਹਦੇ ਅਸੀਂ ਵਾਸਤੇ ਸਾਰੇ ਇਕੱਠੇ ਹਾਂ। ਕੋਈ ਵੀ ਅੱਗੇ ਨੂੰ ਮਤਲਬ ਹੈ ਇੱਕ ਸੱਦੇ ਤੇ ਸਾਰੇ ਹਿੰਦੂ ਸਮਾਜ ਆਉਣ ਤੇ ਆਪਣਾ ਹਰ ਇੱਕ ਬੰਦਾ ਆਪਣੇ ਆਉਣ ਨੂੰ ਤਿਆਰ ਹੈ ਤੇ ਇਕੱਠਾ ਅੱਗੇ ਨੂੰ ਹੋਏਗਾ। ਪਰ ਇੱਕ ਹੋਰ ਬਹੁਤ ਤੇਜ਼ ਗੱਲ ਹੈ, ਜਿਹੜਾ ਦਿਨ ਦਿਹਾੜੇ ਇਸ ਤਰ੍ਹਾਂ ਦੇ ਬੰਦੇ ਨੇ ਆਉਣਾ, ਇਹਦੇ ਵਿੱਚ ਕੋਈ ਨਾ ਕੋਈ ਕਿਸੇ ਕਿਸਮ ਦੀ ਚਾਲ ਜ਼ਰੂਰ ਹੈ। ਅਸੀਂ ਐਸਐਸਪੀ ਸਾਹਿਬ ਦਾ ਧੰਨਵਾਦ ਤਾਂ ਕਰਦੇ ਹੀ ਹਾਂ ਤੇ ਐਸਐਸਪੀ ਸਾਹਿਬ ਨੂੰ ਇਹ ਵੀ ਬੇਨਤੀ ਕਰਾਂਗੇ ਵੀ ਅੱਗੇ ਨੂੰ ਆਪਣਾ ਇਹ ਗੱਲ ਦੀ ਗਹਿਰਾਈ ਦੇ ਉੱਤੇ ਜਾਣ ਵੀ ਇਹ ਕਿਸ ਤਰ੍ਹਾਂ ਹੋਇਆ, ਕਿਹਦੇ ਇਸ਼ਾਰੇ ਤੇ ਹੋਇਆ, ਕਿਵੇਂ ਹੋਇਆ ਤੇ ਇਹ ਕਿਵੇਂ ਕਿਹਦੇ ਇਸ਼ਾਰੇ ਤੇ ਹੋਇਆ ਇਹਦਾ, ਤਾਂ ਕਿ ਅੱਗੇ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਤਾਂ ਐਸਐਸਪੀ ਸਾਹਿਬ ਨੂੰ ਇਹ ਰਿਕੁਐਸਟ ਕਰਾਂਗੇ ਵੀ ਇਸ ਮੁਕੱਦਮੇ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਤੇ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਦਿਲਵਾਉਣ।
ਜ਼ਖਮੀ ਸਾਹਿਬ, ਕਿਵੇਂ ਕਿ ਪਹਿਲਾਂ ਕਾਲੀ ਮਾਤਾ ਮੰਦਿਰ 'ਚ ਬੇਅਦਬੀ ਹੋਈ, ਹੁਣ ਕਿਵੇਂ ਸੁਣਨ 'ਚ ਆਇਆ ਕਿ ਕੱਲ੍ਹ ਵੀ ਡੇਰੇ ਆਤਮਾ ਰਾਮ ਜੀ ਮੰਦਿਰ 'ਚ ਵੀ ਕੋਈ ਗੱਲ ਹੋਈ ਆ। ਕੀ ਲੱਗਦਾ ਕਿ ਹਿੰਦੂ ਧਰਮ ਤੇ ਅੱਜ ਕੱਲ੍ਹ ਹਮਲੇ ਜ਼ਿਆਦਾ ਹੋ ਰਹੇ ਨੇ?
ਹਮਲੇ ਚਾਹੇ ਹੋਣ ਜਾਂ ਨਾ ਹੋਣ, ਹਿੰਦੂ ਧਰਮ ਇਕਜੁੱਟ ਹੈ। ਅੱਜ ਜੋ Shri Kali Mata Mandir ਪ੍ਰਧਾਨ ਅਨਿਲ ਮੋਦੀ ਜੀ ਔਰ ਇਹਨਾਂ ਦੀ ਸਮੂਹ ਟੀਮ ਨੇ ਜਿਹੜਾ ਇੱਕ ਧੰਨਵਾਦੀ ਪ੍ਰੋਗਰਾਮ ਰੱਖਿਆ ਹੈ ਤੁਸੀਂ ਦੇਖਿਆ ਹੋਣਾ ਠਾਠਾਂ ਮਾਰਦਾ ਇਕੱਠ, ਸਾਰਾ ਸਮਾਜ, ਜਿੰਨੀਆਂ ਵੀ ਸੰਸਥਾਵਾਂ ਨੇ, ਸਭ ਦੇ ਨੁਮਾਇੰਦੇ ਅੱਜ ਇਸ ਪੰਡਾਲ ਦੇ ਵਿੱਚ ਪਹੁੰਚੇ ਸੀਗੇ।
ਜੀ। ਜੀ।
ਵਕੀਲ ਸਾਹਿਬਾਨ ਪਹੁੰਚੇ, ਡਾਕਟਰ ਸਾਹਿਬਾਨ ਪਹੁੰਚੇ, ਪੱਤਰਕਾਰ ਸਾਹਿਬਾਨ ਆਏ ਨੇ। ਹਰੇਕ ਕਿੱਤੇ ਦੇ ਵਿੱਚੋਂ, ਚਾਹੇ ਰਾਜਨੀਤਿਕ, ਆਰਥਿਕ, ਸਮਾਜਿਕ, ਧਾਰਮਿਕ, ਹਰ ਕਿੱਤੇ ਦੇ ਵਿੱਚੋਂ ਲੋਕ ਅੱਜ ਪਹੁੰਚੇ ਨੇ। ਇਹ ਜਿਹੜਾ ਇਕੱਠ ਹੋਇਆ ਨਾ, ਇਹ ਹਿੰਦੂ ਸਮਾਜ ਦੀ ਜੋ ਇਕਜੁੱਟਤਾ ਹੈ ਨਾ, ਇਹਨੂੰ ਦਰਸਾਉਂਦਾ ਹੈ। ਜਿਹੜੀ ਗੱਲ ਤੁਸੀਂ ਕਹੀ ਹੈ ਨਾ ਕਿ ਹਮਲੇ ਹੋ ਰਹੇ ਨੇ, ਹਿੰਦੂ ਸਮਾਜ ਪਰਵਾਹ ਨਹੀਂ ਕਰਦਾ, ਕਿਉਂਕਿ ਜਦੋਂ ਅਸੀਂ ਇਕਜੁੱਟ ਹਾਂ, ਜਦੋਂ ਅਸੀਂ ਇਕੱਠੇ ਹਾਂ, ਅਸੀਂ ਹਰ ਹਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ। ਤੁਸੀਂ ਮੰਦਿਰ ਦੇ ਵਿੱਚ ਦੇਖਿਆ ਜੂਨ ਮਹੀਨੇ ਦੇ ਲਾਸਟ ਦੇ ਵਿੱਚ ਕਿਵੇਂ ਸ਼ਰਾਰਤੀ ਅਨਸਰਾਂ ਨੇ ਬੇਅਦਬੀ ਔਰ ਕਬਜ਼ਾ ਕਰਨ ਦੀ ਜੋ ਕੋਸ਼ਿਸ਼ ਕੀਤੀ ਹੈ, ਉਹਨੂੰ ਹਿੰਦੂ ਸਮਾਜ ਨੇ ਇਕਜੁੱਟਤਾ ਦੇ ਨਾਲ ਖਦੇੜਿਆ। ਵਿਸ਼ੇਸ਼ ਧੰਨਵਾਦੀ ਹਾਂ ਅਸੀਂ malerkotla ਪੁਲਿਸ ਦੇ, ਸਰਦਾਰ ਗਗਨ ਅਜੀਤ ਸਿੰਘ ਜੀ ਐਸਐਸਪੀ ਸਾਹਿਬ। ਜਦੋਂ ਅਸੀਂ ਜੂਨ ਮਹੀਨੇ ਦੇ ਅਖੀਰ 'ਚ ਜਦੋਂ ਉਰੇ ਆਏ ਨੇ ਨਾ ਸ਼ਰਾਰਤੀ ਅਨਸਰ ਮੰਦਿਰ ਦੇ ਅੰਦਰ, ਅਸੀਂ ਸਿਰਫ ਇੱਕ ਸੂਚਨਾ ਦਿੱਤੀ ਸੀ ਐਸਐਸਪੀ ਸਾਹਿਬ ਨੂੰ ਔਰ ਉਹਨਾਂ ਨੇ ਤੁਰੰਤ ਆਨਨ ਫਾਨਨ ਦੇ ਵਿੱਚ ਆਪਣੀ ਪੁਲਿਸ ਫੋਰਸ ਭੇਜੀ ਔਰ ਜਿੰਨੇ ਵੀ ਉਰੇ ਸ਼ਰਾਰਤੀ ਅਨਸਰ ਆਏ ਹੋਏ ਸੀਗੇ, ਸਭ ਨੂੰ ਉਰੋਂ ਬਾਹਰ ਖਦੇੜਿਆ। ਪਰਚਾ ਦਰਜ ਹੋ ਗਿਆ ਔਰ ਕਈ ਸ਼ਰਾਰਤੀ ਫੜੇ ਵੀ ਗਏ ਨੇ ਔਰ ਪੁਲਿਸ ਦੀ ਕਾਰਵਾਈ ਹੈ ਜਿਹੜੀ ਉਹ ਚੱਲ ਵੀ ਰਹੀ ਹੈ। ਜੋ ਅੱਜ ਦਾ ਇਹ ਸਮਾਗਮ ਸੀਗਾ, ਇੱਕ ਧੰਨਵਾਦ ਰੂਪੀ ਸਮਾਗਮ ਸੀਗਾ, ਇੱਕ ਸਮਾਗਮ ਜਿਹਦੇ ਵਿੱਚ ਸਨਮਾਨ ਕੀਤਾ ਗਿਆ ਹੈ ਸਾਰੇ ਸਮਾਜ ਦਾ। ਜਿੰਨੇ ਵੀ ਗਣਮਾਨਿ ਅੱਜ ਇਸ ਪੰਡਾਲ ਦੇ ਵਿੱਚ ਪਹੁੰਚੇ ਸੀਗੇ, ਮੰਦਿਰ ਕਮੇਟੀ ਦੀ ਤਰਫ ਤੋਂ ਸਭ ਦਾ ਸਿਰੋਪਾ ਪਾ ਕੇ ਸਨਮਾਨ ਕੀਤਾ ਗਿਆ। ਅੱਜ ਦੇ ਸਾਡੇ ਮੁੱਖ ਅਤਿਥੀ ਸਮਾਗਮ ਦੇ ਸਾਡੇ ਆਦਰਯੋਗ ਸਰਦਾਰ ਗੁਰਲਵਲੀਨ ਸਿੰਘ ਸਿੱਧੂ ਸਾਹਿਬ, ਰਿਟਾਇਰਡ ਆਈਏਐਸ, ਜੋ ਕਿ ਡਿਪਟੀ ਕਮਿਸ਼ਨਰ ਵਜੋਂ ਆਪਣੀ ਸੇਵਾਵਾਂ ਦੇ ਚੁੱਕੇ ਨੇ, ਹਮੇਸ਼ਾ ਸਾਡੇ ਸਮਾਜ ਦੇ ਨਾਲ ਖੜਦੇ ਨੇ, ਉਹ ਵੀ ਵਿਸ਼ੇਸ਼ ਤੌਰ ਦੇ ਵਿੱਚ ਸਾਡੇ ਦਰਮਿਆਨ ਅੱਜ ਉਪਸਥਿਤ ਸੀਗੇ। ਕਈ ਬੁਲਾਰਿਆਂ ਨੇ ਆਪਣੇ ਜੋ ਮਨ ਦੇ ਭਾਵ ਨੇ ਇਹ ਪ੍ਰਗਟ ਕੀਤੇ ਔਰ ਬਹੁਤ ਅੱਛਾ ਅੱਜ ਦਾ ਇਹ ਸਮਾਗਮ ਹੋ ਨਿਬੜਿਆ।